ਜੈ ਭਾਰਤ। ਭੀਮਾ ਤੇਰੀ ਸੋਚ ਤੇ।
ਅੱਜ ਅਸੀਂ ਡਾਕਟਰ BR Ambedkar ਜੀ ਦਾ ਪ੍ਰੀਨਿਰਵਾਣ ਜਿਹੜਾ ਦਿਵਸ ਹੈ, ਬੜੇ ਜ਼ੋਰ ਸ਼ੋਰ ਦੇ ਨਾਲ ਮਨਾ ਰਹੇ ਹਾਂ। ਡਾਕਟਰ BR Ambedkar ਜੀ ਨੇ ਸਾਡੇ ਹਿੰਦੁਸਤਾਨ ਦੇ ਸੰਵਿਧਾਨ ਦੀ ਸੰਰਚਨਾ ਕੀਤੀ ਸੀ ਔਰ ਅੱਜ ਉਸ ਹੀ ਸੰਵਿਧਾਨ ਤੇ ਚੱਲ ਕੇ ਜਿਹੜਾ ਸਾਡਾ ਹਿੰਦੁਸਤਾਨ ਹੈ, ਉਹ ਅੱਗੇ ਜਾ ਰਿਹਾ ਹੈ। ਲੇਕਿਨ ਕੁਝ ਫਿਰਕੂ ਤਾਕਤਾਂ ਜਿਹੜੀਆਂ ਡਾਕਟਰ BR Ambedkar ਜੀ ਨੇ ਸਾਡਾ ਸੰਵਿਧਾਨ ਦੀ ਸੰਰਚਨਾ ਕੀਤੀ ਸੀ, ਉਹਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕਰ ਰਹੀਆਂ। ਇਹ ਕਦੇ ਵੀ ਬਰਦਾਸ਼ਤ ਨਹੀਂ ਹੋਏਗਾ ਕਿ ਕੁਝ ਫਿਰਕੂ ਤਾਕਤਾਂ ਸਾਡੇ ਉਸ ਸੰਵਿਧਾਨ ਨੂੰ ਛੇੜਛਾੜ ਕਰਨ। ਸੋ ਅੱਜ ਅਸੀਂ ਉਹਨਾਂ ਦੇ ਪ੍ਰੀਨਿਰਵਾਣ ਦਿਵਸ ਦੇ ਉੱਪਰ ਮੈਂ ਡਿਸਟ੍ਰਿਕਟ ਕਾਂਗਰਸ ਕਮੇਟੀ ਵੱਲੋਂ ਸਾਰਿਆਂ ਨੂੰ ਇਹੀ ਕਹੂੰਗਾ ਕਿ ਜੋ ਸੰਵਿਧਾਨ ਸਾਨੂੰ ਡਾਕਟਰ BR Ambedkar ਸਾਹਿਬ ਦੇ ਕੇ ਗਏ ਆ, ਸਾਨੂੰ ਸਾਰਿਆਂ ਨੂੰ ਉਹਦੀ ਰੱਖਿਆ ਕਰਨੀ ਪਏਗੀ। ਜਿੱਥੇ ਕਿਧਰੇ ਵੀ ਲੋੜ ਹੋਏਗੀ, ਅਸੀਂ ਡਟ ਕੇ ਖੜੇ ਹੋਵਾਂਗੇ। ਜੈ ਭੀਮ, ਜੈ
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਪੈਸ਼ਲ ਅੱਜ ਦੇ ਦਿਨ?
ਅਸੀਂ ਅੱਜ ਦੇ ਦਿਨ ਤੇ ਇਹੀ ਮੈਸੇਜ ਦਿਆਂਗੇ ਕਿ ਜੋ ਡਾਕਟਰ BR Ambedkar ਸਾਹਿਬ ਸਾਨੂੰ ਸੰਵਿਧਾਨ ਦੀ ਸੰਰਚਨਾ ਦੇ ਕੇ ਗਏ ਆ, ਸਾਨੂੰ ਉਸ ਸੰਵਿਧਾਨ ਦੀ ਪਾਲਣਾ ਕਰਨੀ ਚਾਹੀਦੀ ਹੈ। ਉਸ ਸੰਵਿਧਾਨ ਤੇ ਚੱਲ ਕੇ ਇਸ ਦੇਸ਼ ਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਸਾਨੂੰ ਮਿਹਨਤ ਕਰਕੇ ਇਸ ਦੇਸ਼ ਨੂੰ ਅੱਗੇ ਲਿਜਾਣ ਦੀ ਲੋੜ ਹੈ। ਅੱਜ ਕੁਝ ਫਿਰਕੂ ਤਾਕਤਾਂ ਸਾਨੂੰ ਆਪਸ ਦੇ ਵਿੱਚ ਲੜਾਉਣ ਦੀ ਕੋਸ਼ਿਸ਼ ਕਰ ਰਹੀਆਂ, ਸਾਨੂੰ ਉਹਨਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਆਪਸੀ ਭੇਦਭਾਵ ਛੱਡ ਕੇ ਇਕੱਠੇ ਹੋ ਕੇ ਸਾਡੇ ਇਸ ਪੰਜਾਬ ਨੂੰ, ਸਾਡੇ ਇਸ ਹਿੰਦੁਸਤਾਨ ਨੂੰ ਅੱਗੇ ਲਿਜਾਣ ਦੀ ਕੋਸ਼ਿਸ਼ ਕਰਨੀ।
ਅੱਜ ਸਪੈਸ਼ਲ ਅੱਜ ਦੇ ਦਿਨ ਹੋਵੇ ਜਾਂ ਇਹਨਾਂ ਦਾ ਜਨਮ ਦਿਵਸ ਹੋਵੇ, ਮਤਲਬ ਲੋਕ ਕਾਫੀ ਅਲੱਗ-ਅਲੱਗ ਪਾਰਟੀਆਂ ਤੋਂ ਪਹੁੰਚਦੇ ਨੇ, ਅੱਗੇ ਪਿੱਛੇ ਕਿਉਂ ਨਹੀਂ ਚੌਂਕ ਦਾ ਦੌਰਾ ਕਰਦੇ? ਚੌਂਕ ਦੇ ਹਾਲਾਤ ਕਾਫੀ ਨਾਜ਼ੁਕ ਹੁੰਦੇ ਆ। ਹੁਣ ਦੇਖ ਲਓ, 2 ਦਿਨ ਬਾਅਦ ਫੁੱਲ ਵੀ ਸੜੇ ਹੋਣਗੇ, ਮੁਸ਼ਕ ਇੰਨਾ ਹੋਣਾ ਇੱਥੋਂ ਬਾਬਾ ਸਾਹਿਬ ਦੀ ਸਰੂਪ ਦੇ ਅੱਗੇ।
ਦੇਖੋ, ਇਹ ਆਮ ਆਦਮੀ ਪਾਰਟੀ ਦਾ ਰਾਜ ਹੈ।
ਭਾਵੇਂ ਕੋਈ ਵੀ ਸਰਕਾਰ ਹੋਵੇ, ਇਕੱਲੀ ਆਮ ਆਦਮੀ
ਜਿੰਨੀ ਦੇਰ ਸਾਡੀ ਕਾਂਗਰਸ ਦੀ ਸਰਕਾਰ ਰਹੀ ਹੈ, ਅਸੀਂ ਇਸ ਜਿਹੜੀ ਜਿੱਥੇ ਇਹਨਾਂ ਦਾ ਸਟੈਚੂ ਲੱਗਾ ਹੈ, ਇਹਦਾ ਪੂਰਨ ਨਿਰਮਾਣ ਕੀਤਾ ਸੀਗਾ। ਹਰ ਰੋਜ਼ ਇਹਦੀ ਸਫਾਈ ਕਰਦੇ ਸੀਗੇ। ਲੇਕਿਨ ਥੋੜੇ ਦਿਨ ਪਹਿਲਾਂ ਅਸੀਂ ਜਦੋਂ ਨਗਰ ਨਿਗਮ ਦੇ ਵਿੱਚ ਹਾਊਸ ਦੀ ਮੀਟਿੰਗ ਹੋਈ ਸੀ, ਉਹਨਾਂ ਅਗੇਂਸਟ ਇੱਥੇ ਧਰਨਾ ਦੇਣ ਆਏ ਸੀ। ਅਸੀਂ ਮੀਡੀਆ ਨੂੰ ਦਿਖਾਇਆ ਸੀ ਵੀ ਕੀ ਹਾਲਾਤ ਸੀਗੇ। ਜਿਨ੍ਹਾਂ ਨੇ ਸਾਡੇ ਸੰਵਿਧਾਨ ਦਾ ਨਿਰਮਾਣ ਕੀਤਾ ਹੋਵੇ, ਜਿਹੜੇ ਏਡੇ ਵੱਡੇ ਸ਼ਖਸ, ਉਹਨਾਂ ਦੀ ਜਿੱਥੇ ਸਟੈਚੂ ਲੱਗਾ ਹੋਵੇ, ਜਿੱਥੇ ਉਹਨਾਂ ਦਾ ਚੌਂਕ ਹੋਵੇ, ਉੱਥੇ ਮਿੱਟੀ ਮਿੱਟੀ ਸੀ। ਲੇਕਿਨ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਉਹਨਾਂ ਕੋਲ ਗੱਲ ਪਹੁੰਚੀ ਔਰ ਉਹਨਾਂ ਅਗਲੇ ਦਿਨ ਫਾਇਰ ਬ੍ਰਿਗੇਡ ਦੇ ਨਾਲ ਅਸੀਂ ਸਫਾਈ ਕੀਤੀ, ਕੋਈ ਆਮ ਹੱਥ ਦੇ ਨਾਲ ਨਹੀਂ ਕੀਤੀ। ਇਹੋ ਜਿਹੀ ਸਰਕਾਰ ਜਾਂ ਆਮ ਆਦਮੀ ਸਰਕਾਰ ਜਿਹੜੀ ਜਿਨ੍ਹਾਂ ਨੇ ਸ਼ਹੀਦਾਂ ਨੇ ਜਾਂ ਜਿਨ੍ਹਾਂ ਨੇ ਸਾਡੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ, ਜੇ ਉਹਨਾਂ ਦੇ ਜਿੱਥੇ ਜਿੱਥੇ ਸਟੈਚੂ ਲੱਗੇ ਇਸ ਹਾਲਾਤਾਂ ਦੇ ਵਿੱਚ ਕਰਨਗੇ ਤੇ ਫਿਰ ਕਿੱਥੇ ਜਾਵਾਂਗੇ? ਇਹ ਫੋਟੋ ਜ਼ਰੂਰ ਲਗਾ ਕੇ ਬੈਠੇ ਆਪਣੇ ਜਿੱਥੇ ਜਿੱਥੇ ਇਹਨਾਂ ਦੀਆਂ ਜਗ੍ਹਾ ਨੇ, ਲੇਕਿਨ ਜੋ ਬਾਬਾ ਜੀ ਕਹਿ ਕੇ ਗਏ, ਉਹਨਾਂ ਦੇ ਕੰਮ, ਉਹਨਾਂ ਦੇ ਢੰਗ ਦੇ ਨਾਲ ਇਹ ਕੰਮ ਨਹੀਂ ਕਰਦੇ।
ਮੇਅਰ ਸਾਹਿਬ ਫੋਰਨ ਘੁੰਮ ਰਹੇ ਨੇ ਤੇ ਇੱਥੇ ਕਾਫੀ ਮਾੜੇ ਹਾਲਾਤ ਬਣੇ ਸੀ, ਆਪਣੇ ਸ਼ਹਿਰ ਦਾ ਧਿਆਨ ਦੇ ਨਹੀਂ ਰਹੇ।
ਦੇਖੋ, ਮੇਅਰ ਸਾਹਿਬ ਦੀ ਮੈਂ ਦੇਖੀ ਹੈ, ਉਹ ਰਾਤ ਨੂੰ ਜਾ ਰਹੇ 12, 12:30 ਵਜੇ। ਮੈਂ ਮੇਅਰ ਸਾਹਿਬ ਨੂੰ ਇਹੀ ਰਿਕੁਐਸਟ ਕਰਦਾ ਵੀ ਰਾਤੀ ਜਾਣ ਦੀ ਲੋੜ ਨਹੀਂ, ਦਿਨੇ ਵੀ ਦੇਖੋ। ਜਿਹੜੇ ਕੰਮ ਦਿਨੇ ਦੇਖਣ ਵਾਲੇ, ਉਹ ਦਿਨੇ ਦੇਖੋ। ਤੁਸੀਂ ਰਾਤੀ ਲੁੱਕ ਲੁੱਕ ਕੇ ਨਾ ਜਾਓ, ਦਿਨੇ ਦੇਖੋ ਹਾਲਾਤ ਕੀ ਬਣੇ ਹੋਏ ਸ਼ਹਿਰ ਦੇ।
ਜੈ ਭਾਰਤ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਹਰ ਸਾਲ ਜੋ ਅਸੀਂ 6 ਦਸੰਬਰ ਨੂੰ ਮਨਾਉਂਦੇ ਹਾਂ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਜੋ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਲੈ ਕੇ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਪਾਏ ਪੂਰਨੇ ਤੇ ਚੱਲਣਾ ਚਾਹੀਦਾ ਹੈ ਔਰ ਜਿਹੜੀਆਂ ਤਾਕਤਾਂ ਸੰਵਿਧਾਨ ਨਾਲ ਛੇੜਛਾੜ ਕਰਦੀਆਂ, ਉਹਨਾਂ ਨੂੰ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਵੀ ਤੁਸੀਂ ਇਹ ਸੰਵਿਧਾਨ ਨਾਲ ਛੇੜਛਾੜ ਨਾ ਕਰੋ, ਨਹੀਂ ਤਾਂ ਆਉਣ ਵਾਲੇ ਜਿਹੜੇ ਨਤੀਜੇ ਨੇ ਬਹੁਤ ਮਾੜੇ ਹੋਣਗੇ।
ਮੋਬਾਈਲ ਫੜ ਲਓ ਭਾਈ ਭਾਈ ਦਾ।
ਕਿਉਂਕਿ ਜੋ ਡਾਕਟਰ ਭੀਮ ਰਾਓ ਅੰਬੇਦਕਰ ਹਰੇਕ ਦਾ ਅਧਿਕਾਰ ਦਾ ਜੋ ਉਹਨਾਂ ਨੇ ਨਿਰਮਾਣ ਕੀਤਾ ਸੀ, ਹਰੇਕ ਨੂੰ ਬਰਾਬਰ ਦਾ ਹੱਕ ਦਾ ਅਧਿਕਾਰ ਦਿੱਤਾ ਸੀ, ਤਾਂ ਉਹ ਸੰਵਿਧਾਨ ਵਾਲੇ ਅੱਜ ਛੇੜਛਾੜ ਕਰਦੇ ਪਏ ਆ। ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਇੱਕ ਤੁਹਾਡੇ ਚੈਨਲ ਰਾਹੀਂ ਬੇਨਤੀ ਵੀ ਕਰਦੇ ਹਾਂ ਵੀ ਇਹ ਕੰਮ ਨਾ ਕਰੋ ਕਿ ਜਿਹੜਾ ਆਉਣ ਵਾਲਾ ਸਮਾਂ, ਚੇਤਾਵਨੀ ਵੀ ਦਿੰਦੇ ਹਾਂ, ਆਉਣ ਵਾਲਾ ਸਮਾਂ ਬਹੁਤ ਮਾੜਾ, ਤੁਸੀਂ ਇਹੋ ਜਿਹੀ ਹਰਕਤਾਂ ਨਾ ਕਰੋ। ਭਾਰਤ ਦੇਸ਼ ਇੱਕ ਆ, ਅਸੀਂ ਸਾਰੇ ਚਾਹੇ ਕਿਸਾਨ ਵੀਰ ਨੇ ਚਾਹੇ ਕੋਈ ਵੀ ਧਰਮਾਂ ਦੇ, ਅਸੀਂ ਸਾਰੇ ਇਕੱਠੇ ਹਾਂ। ਪਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਇਹੋ ਜਿਹੇ ਤੁਸੀਂ ਕੰਮ ਨਾ ਕਰੋ।